ਪੰਜਾਬ ’ਚ ਕੈਨੇਡਾ ਤੋਂ ਆਈ ਮਹਿਲਾ ਦਾ ਕਤਲ।
ਰਿਟਾਇਰਡ ਟੀਚਰ ਸੀਗੇ ਇਹ। ਹੁਣ ਇਸ ਟਾਈਮ ਤਾਂ ਇਹ ਸਿਟੀਜ਼ਨ ਨੇ, ਐਬਸਫੋਰਡ 'ਚ ਰਹਿੰਦੇ ਨੇ। ਇਹਨਾਂ ਦੇ ਬੱਚੇ ਵੀ ਉੱਥੇ ਸੈੱਟ ਨੇ ਤੇ ਅਕਤੂਬਰ ਦੇ ਐਂਡ 'ਚ ਆਏ ਸੀਗੇ।
ਘਰ 'ਚ ਦਿੱਤੀ ਖੌਫਨਾਕ ਮੌਤ।
ਵੀ ਵਾਸ਼ਰੂਮ 'ਚ ਉਹ ਬੰਨ੍ਹ ਕੇ ਸਿੱਟੇ ਪਏ ਨੇ। ਜਦੋਂ ਅਸੀਂ ਇੱਥੇ ਆਏ ਤਾਂ ਸਾਨੂੰ ਪਤਾ ਲੱਗਿਆ ਵੀ ਉਹ ਹੈ ਨਹੀਂ ਗੇ।
ਘਰ 'ਚ ਇਕੱਲੀ ਰਹਿੰਦੀ ਸੀ ਬਜ਼ੁਰਗ ਮਹਿਲਾ।
ਨਹੀਂ, ਇਕੱਲੇ ਹੀ ਰਹਿੰਦੇ ਸੀ, ਇਹਨਾਂ ਦੇ ਕਿਰਾਏਦਾਰ ਰਹਿੰਦੇ ਸੀ ਉੱਪਰ। 15 ਕੁ ਦਿਨ ਪਹਿਲਾਂ ਇਹਨਾਂ ਨੇ ਖਾਲੀ ਕਰਵਾਇਆ ਉਹਨਾਂ ਨੂੰ। ਕਹਿੰਦੇ ਮੈਂ ਘਰ ਨਹੀਂ ਸੁੰਨਾ ਚਾਹੁੰਦਾ, ਵੀ ਕਿਰਾਏਦਾਰ ਆ ਜਾਣ ਫਿਰ ਮੈਂ ਆਊਂ, ਕੋਈ ਗੱਲ ਨਹੀਂ ਉੱਧਰ।
ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਇਲਾਕੇ 'ਚ ਕਿਵੇਂ ਪੁਲਿਸ ਹੀ ਪੁਲਿਸ ਪਹੁੰਚੀ ਹੋਈ ਹੈ। ਪੂਰੇ ਇਲਾਕੇ 'ਚ ਸਨਸਨੀ ਫੈਲੀ ਹੋਈ ਹੈ। ਜਾਣਕਾਰੀ ਮੁਤਾਬਕ ਮ੍ਰਿਤਕ ਜਗਪਾਲ ਕੌਰ ਨਾਮ ਦੀ ਮਹਿਲਾ ਕੁਝ ਮਹੀਨੇ ਪਹਿਲਾਂ ਹੀ ਕੈਨੇਡਾ ਤੋਂ ਪੰਜਾਬ ਆਈ ਸੀ ਤੇ ਇਕੱਲੀ ਹੀ ਆਪਣੇ ਘਰ 'ਚ ਰਹਿ ਰਹੀ ਸੀ ਤੇ ਇਸ ਵੱਲੋਂ ਕੁਝ ਮਹੀਨਿਆਂ ਦੇ ਅੰਦਰ ਹੀ ਕੈਨੇਡਾ ਆਪਣੇ ਬੱਚਿਆਂ ਕੋਲ ਜਾਣਾ ਸੀ, ਪਰ ਇਸ ਤੋਂ ਪਹਿਲਾਂ ਹੀ ਮਹਿਲਾ ਦਾ ਘਰ 'ਚ ਕਿਸੇ ਨੇ ਕਤਲ ਕਰ ਦਿੱਤਾ ਹੈ। ਕਤਲ ਵੀ ਇੰਨਾ ਬੇਰਹਿਮੀ ਨਾਲ ਕੀਤਾ ਗਿਆ ਹੈ ਕਿ ਹਰ ਕੋਈ ਦੇਖਣ ਵਾਲਾ ਦਹਿਲ ਉੱਠਿਆ, ਸਹਿਮ ਉੱਠਿਆ। ਜਾਣਕਾਰੀ ਮੁਤਾਬਕ ਮਹਿਲਾ ਦਾ ਕਤਲ ਕਰ ਉਸ ਦੀ ਲਾਸ਼ ਨੂੰ ਬੰਨ੍ਹ ਦਿੱਤਾ ਗਿਆ ਸੀ, ਯਾਨੀ ਕਿ ਉਸ ਦੇ ਹੱਥ ਪੈਰ ਬੰਨ੍ਹੇ ਹੋਏ ਸਨ। ਸਵੇਰ ਦੇ ਸਮੇਂ ਕਤਲ ਦੀ ਇਸ ਵਾਰਦਾਤ ਦੀ ਜਾਣਕਾਰੀ ਇਲਾਕੇ ਦੇ ਲੋਕਾਂ ਨੂੰ ਲੱਗੀ, ਰਿਸ਼ਤੇਦਾਰਾਂ ਨੂੰ ਵੀ ਲੱਗੀ। ਫਿਰ ਮੌਕੇ ਤੇ ਖੰਨਾ ਪੁਲਿਸ ਨੂੰ ਬੁਲਾਇਆ ਗਿਆ, ਜਿਨ੍ਹਾਂ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ।
ਰਿਟਾਇਰਡ ਟੀਚਰ ਸੀਗੇ ਇਹ। ਹੁਣ ਇਸ ਟਾਈਮ ਤਾਂ ਇਹ ਸਿਟੀਜ਼ਨ ਨੇ, ਐਬਸਫੋਰਡ 'ਚ ਰਹਿੰਦੇ ਨੇ। ਇਹਨਾਂ ਦੇ ਬੱਚੇ ਵੀ ਉੱਥੇ ਸੈੱਟ ਨੇ ਤੇ ਅਕਤੂਬਰ ਦੇ ਐਂਡ 'ਚ ਆਏ ਸੀਗੇ। ਅਸੀਂ ਵੀਰ ਜੀ ਉੱਧਰ ਇਹਨਾਂ ਦੇ ਰਿਲੇਟਿਵਸ, ਇਹਨਾਂ ਦੀ ਮੈਂ ਭਾਣਜ ਨੂੰਹ ਲੱਗਦੀ ਹਾਂ। ਬੋਧ ਨਗਰ 'ਚ ਰਹਿੰਦੇ ਹਾਂ ਤੇ ਸਾਨੂੰ ਸਵੇਰੇ ਫੋਨ ਗਿਆ ਇੱਧਰੋਂ ਵੀ ਮੇਡ ਨੇ ਦੇਖਿਆ ਕਿ ਵੀ ਵਾਸ਼ਰੂਮ 'ਚ ਉਹ ਬੰਨ੍ਹ ਕੇ ਸਿੱਟੇ ਪਏ ਨੇ। ਜਦੋਂ ਅਸੀਂ ਇੱਥੇ ਆਏ ਤਾਂ ਸਾਨੂੰ ਪਤਾ ਲੱਗਿਆ ਵੀ ਉਹ ਹੈ ਨਹੀਂ ਗੇ।
ਕਿੰਨੇ ਵਜੇ?
ਸਾਨੂੰ 10 ਵਜੇ ਦੇ ਪਤਾ ਲੱਗਿਆ ਜੀ, ਮਾਰਨਿੰਗਸ।
ਅੱਛਾ ਜੀ। ਘਰ 'ਚ ਕੋਈ ਹੋਰ ਮੈਂਬਰ ਵੀ ਰਹਿੰਦਾ ਸੀ ਇਹਨਾਂ ਦੇ?
ਨਹੀਂ ਨਹੀਂ, ਇਕੱਲੇ ਹੀ ਰਹਿੰਦੇ ਸੀ, ਇਹਨਾਂ ਦੇ ਕਿਰਾਏਦਾਰ ਰਹਿੰਦੇ ਸੀ ਉੱਪਰ।
ਹਾਂਜੀ।
15 ਕੁ ਦਿਨ ਪਹਿਲਾਂ ਇਹਨਾਂ ਨੇ ਖਾਲੀ ਕਰਵਾਇਆ ਉਹਨਾਂ ਤੋਂ।
ਜੀ।
ਤੇ ਇਸ ਟਾਈਮ ਫਿਰ ਮੈਂ ਉਸ ਦਿਨ 5 ਕੁ ਦਿਨ ਪਹਿਲਾਂ ਇਹਨਾਂ ਕੋਲ ਆ ਕੇ ਵੀ ਗਏ ਸੀ। ਮੈਂ ਇਹਨਾਂ ਨੂੰ ਕਿਹਾ ਵੀ ਉੱਧਰ ਚੱਲੋ, ਇਕੱਲੇ ਹੋ ਤੁਸੀਂ।
ਜੀ।
ਕਹਿੰਦੇ ਮੈਂ ਘਰ ਨਹੀਂ ਸੁੰਨਾ ਚਾਹੁੰਦਾ, ਵੀ ਕਿਰਾਏਦਾਰ ਆ ਜਾਣ ਫਿਰ ਮੈਂ ਆਊਂ, ਕੋਈ ਗੱਲ ਨਹੀਂ ਉੱਧਰ। ਜੀ ਹਾਂਜੀ, ਇਹਨਾਂ ਨੇ ਮਾਰਚ ਅਪ੍ਰੈਲ 'ਚ ਇਹਨਾਂ ਦੀ ਵਾਪਸੀ ਸੀਗੀ।
ਕਿੰਨੇ ਬੱਚੇ ਨੇ ਇਹਨਾਂ ਦੇ?
ਦੋ ਬੱਚੇ ਨੇ ਇਹਨਾਂ ਦੇ।
ਕਿੱਥੇ ਰਹਿੰਦੇ ਨੇ ਜੀ ਉਹ?
ਉਹ ਦੋਨੋਂ ਐਬਸਫੋਰਡ ਹੀ ਨੇ, ਕੈਨੇਡਾ BC 'ਚ ਹੀ ਨੇ।
ਇਸ ਮਾਮਲੇ 'ਚ ਪੁਲਿਸ ਦਾ ਕੀ ਕਹਿਣਾ ਕਿ ਹਰ ਐਂਗਲ ਤੋਂ ਜਾਂਚ ਕੀਤੀ ਜਾ ਰਹੀ ਹੈ, ਜਲਦ ਮਾਮਲੇ ਨੂੰ ਸੁਲਝਾ ਲਿਆ ਜਾਵੇਗਾ।
ਹੁਣ ਟੈਕਨੀਕਲੀ ਹੋਰ ਸਾਡੇ ਸੀਸੀਟੀਵੀ ਸਾਇੰਟੀਫਿਕਲ ਤਰੀਕੇ ਦੇ ਨਾਲ ਤੇ ਹਰ ਇੱਕ ਐਂਗਲ ਤੋਂ ਅਸੀਂ ਤਫਤੀਸ਼ ਕਰਕੇ ਇਹਨੂੰ ਅਸੀਂ ਟ੍ਰੇਸ ਕਰਦੇ ਹਾਂ। ਇਹ ਮੈਮ ਇਸ ਤਰ੍ਹਾਂ ਹੈ, ਜਿਹੜੇ ਇਹ ਟੀਚਰ ਰਿਟਾਇਰਡ ਸੀਗੇ ਜਗਪਾਲ ਕੌਰ, ਇਹ ਬਾਹਰ ਕੈਨੇਡਾ ਦੇ ਵਿੱਚ ਇਹਨਾਂ ਦੇ ਇੱਕ ਬੇਟੀ ਤੇ ਬੇਟਾ ਹੈ। ਇਹ ਉੱਥੇ ਹੀ ਨੇ। ਹੁਣ ਇਹ ਪੀਆਰ ਨੇ ਜਾਂ ਸਿਟੀਜ਼ਨ ਹੈ, ਉਹ ਅਸੀਂ ਦੇਖਦੇ ਹਾਂ, ਪੀਆਰ ਨੇ ਕਹਿੰਦੇ ਨੇ।